ਚਾਈਨਾ ਡੋਰ ਨੂੰ ਲੈ ਕੇ ਸੂਬੇ ਭਰ ਦੀ ਪੁਲਿਸ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੀ ਹੈ। ਹਰ ਰੋਜ਼ ਚਾਈਨਾ ਡੋਰ ਕਾਰਨ ਕਿਸੇ ਨਾ ਕਿਸੇ ਵਿਅਕਤੀ ਦੀ ਜਾਨ ਖਤਰੇ ਵਿੱਚ ਪੈ ਰਹੀ ਹੈ, ਜਦਕਿ ਬੇਜ਼ਬਾਨ ਜਾਨਵਰ ਵੀ ਇਸ ਘਾਤਕ ਡੋਰ ਦਾ ਸ਼ਿਕਾਰ ਬਣ ਰਹੇ ਹਨ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਚਾਈਨਾ ਡੋਰ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਹੋਈ ਹੈ, ਪਰ ਇਸ ਦੇ ਬਾਵਜੂਦ ਤਸਕਰ ਚੋਰ ਮੋਰੀਆਂ ਦੇ ਰਾਹੀਂ ਮਹਿੰਗੇ ਭਾਅ ਤੇ ਇਸ ਦੀ ਤਸਕਰੀ ਕਰ ਰਹੇ ਹਨ। ਇਸੇ ਕੜੀ ਤਹਿਤ ਨਾਭਾ ਪੁਲਿਸ ਵੱਲੋਂ ਚਾਈਨਾ ਡੋਰ ਦੇ ਖਿਲਾਫ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਨਾਭਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ 80 ਗੱਟੂ ਚਾਈਨਾ ਡੋਰ ਬਰਾਮਦ ਕੀਤੇ ਹਨ। ਫੜਿਆ ਗਿਆ ਆਰੋਪੀ ਨਾਭਾ ਦਾ ਹੀ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਹਾਲਾਂਕਿ ਚਾਈਨਾ ਡੋਰ ਵਰਗੇ ਗੰਭੀਰ ਮਾਮਲੇ ਵਿੱਚ ਵੀ ਕਾਨੂੰਨ ਸਖਤ ਨਾ ਹੋਣ ਕਾਰਨ ਦੋਸ਼ੀ ਨੂੰ ਹਾਜ਼ਰ ਜ਼ਮਾਨਤ ਮਿਲ ਗਈ, ਜਿਸ ਤੋਂ ਬਾਅਦ ਉਹ ਘਰ ਵਾਪਸ ਚਲਾ ਗਿਆ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਕਾਨੂੰਨ ਸਖਤ ਹੁੰਦਾ ਤਾਂ ਚਾਈਨਾ ਡੋਰ ਦੇ ਤਸਕਰ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੁੰਦੇ ਅਤੇ ਅੱਗੇ ਤੋਂ ਇਸ ਘਾਤਕ ਡੋਰ ਦੀ ਤਸਕਰੀ ਕਰਨ ਤੋਂ ਪਹਿਲਾਂ 100 ਵਾਰੀ ਸੋਚਦੇ।
ਦੇਖੋ, ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਅਤੇ ਸਾਡੇ ਡੀਐਸਪੀ ਨਾਭਾ ਸਰਦਾਰ ਗੁਰਿੰਦਰ ਸਿੰਘ ਬੱਲ, ਇਹਨਾਂ ਵੱਲੋਂ ਬਹੁਤ ਸਖਤ ਦਿਸ਼ਾ ਨਿਰਦੇਸ਼ ਸੀਗੇ ਸਾਨੂੰ ਕਿ ਨਾਭਾ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ, ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਪ੍ਰਕਾਰ ਆਹ ਜਿਹੜੀ ਚਾਈਨੀਜ਼ ਡੋਰ ਹੈ, ਇਹਦੀ ਨਾ ਤਾਂ ਵਰਤੋਂ ਕਰੇ ਅਤੇ ਨਾ ਹੀ ਇਹਦੀ ਖਰੀਦੋ ਫਰੋਖਤ ਕਰੇ। ਤੇ ਇਸ ਲਈ ਸਾਡੇ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਈ ਗਈ ਸੀ, ਮੁਨਿਆਦੀ ਕਰਵਾ ਕੇ ਇਹਨਾਂ ਨੂੰ ਸੁਚੇਤ ਕੀਤਾ ਗਿਆ ਸੀ ਅਤੇ ਮਾੜੇ ਅਨਸਰਾਂ ਨੂੰ ਅਸੀਂ ਇੱਕ ਬਹੁਤ ਸਖਤ ਸੁਨੇਹਾ ਪਹਿਲਾਂ ਦਿੱਤਾ ਕਿ ਕੋਈ ਵੀ ਵਿਅਕਤੀ ਇਹ ਚਾਈਨਾ ਡੋਰ ਨੂੰ ਨਾ ਵੇਚੇ ਤੇ ਨਾ ਇਹਦੀ ਵਰਤੋਂ ਕਰੇ। ਤੇ ਜੇ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਅਸੀਂ ਬਹੁਤ ਸਖਤੀ ਨਾਲ ਇਹਨਾਂ ਦਾ ਸਾਹਮਣਾ ਕਰਾਂਗੇ। ਤੇ ਇਸੇ ਲੜੀ ਦੇ ਵਿੱਚ ਅਸੀਂ ਕੱਲ੍ਹ ਮਿਤੀ 13 ਨੂੰ, 13/1/2026 ਨੂੰ ਇੱਕ ਲੜਕੇ ਨੂੰ ਅਸੀਂ ਕਾਬੂ ਕੀਤਾ ਸੀ, ਜੋ ਲੁਕ ਛੁਪ ਕੇ ਇਸ ਚਾਈਨਾ ਡੋਰ ਨੂੰ ਵੇਚ ਰਿਹਾ ਸੀ। ਤੇ ਇਹਦੇ ਕੋਲੋਂ ਅਸੀਂ ਕੁੱਲ 80 ਜਿਹੜੀ ਚਾਈਨਾ ਡੋਰ ਦੇ ਗੁੱਟ ਨੇ, ਉਹ ਬਰਾਮਦ ਕੀਤੇ ਨੇ ਜੀ।
ਇਹ ਕੀ ਕਾਹਦਾ ਕੰਮ ਕਰਦਾ ਜੀ ਇਹ ਵਿਅਕਤੀ?
ਇਹ ਦਿਹਾੜੀ ਟੱਪਾ ਹੀ ਕਰਦਾ ਲੜਕਾ ਤੇ ਅਸਲ 'ਚ ਇਹਨੇ ਕੁਝ ਦਿਨ ਪਹਿਲਾਂ ਹੀ ਇਹ ਕੰਮ ਸ਼ੁਰੂ ਕੀਤਾ ਸੀ। ਤੇ ਸਾਡੇ ਕੋਲ ਜਿਸ ਤਰ੍ਹਾਂ ਅਸੀਂ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਹੋਇਆ ਸੀ, ਜੋ ਹਰ ਸਮੇਂ ਹੀ ਨਾਭਾ ਸ਼ਹਿਰ ਦੇ ਵਿੱਚ ਸਕਰੀਏ ਸੀਗੇ, ਇਹ ਬਹੁਤ ਐਕਟਿਵ ਹੋਏ ਪਏ ਸੀ ਸਾਡੀ ਪੂਰੀ ਪੁਲਿਸ ਟੀਮ। ਤੇ ਇਹਨੇ ਕੁਝ ਦਿਨ ਪਹਿਲਾਂ ਹੀ ਆਪਣਾ ਸ਼ੁਰੂ ਕੀਤਾ ਸੀ ਇਹ ਖਰੀਦੋ ਫਰੋਖਤ ਦਾ ਕੰਮ, ਤੇ ਕੱਲ੍ਹ ਅਸੀਂ ਇਸ ਨੂੰ ਸ਼ਾਮ ਵੇਲੇ ਕਾਬੂ ਕੀਤਾ।
ਤੇ ਨਾਮ ਕੀ ਹੈ ਜੀ ਇਹਦਾ? ਇਹ ਕਿੱਥੋਂ ਲਿਆਂਦਾ ਸੀ, ਕਿੱਥੇ ਸਟੇਟ ਫਾਰਵਰਡ ਲਿੰਕ ਸੀ ਜੀ?
ਇਹ ਦੇਖੋ ਜੀ, ਇਹਦਾ ਨਾਮ ਹੈ ਜਤਨ, ਪੁੱਤਰ ਹਰੀਸ਼।
ਕਿੱਥੇ ਦਾ ਜੀ?
ਤੇ ਇਹ ਨਾਭੇ ਦਾ ਹੀ ਰਹਿਣ ਵਾਲਾ ਹੈ।
ਤੇ ਇਹਨੂੰ ਕੱਲ੍ਹ ਸ਼ਾਮ ਨੂੰ ਸਾਡੀ ਟੀਮ ਵੱਲੋਂ ਕਾਬੂ ਕੀਤਾ ਗਿਆ। ਹਾਲੇ ਜਿਹੜੀ ਬਾਕੀ ਇਹ ਕਿੱਥੋਂ ਲਿਆਂਦਾ ਸੀ, ਇਹਦੇ ਨਾਲ ਹੋਰ ਕੌਣ ਕੌਣ ਨੇ, ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਦੋਂ ਇਹ ਕੰਪਲੀਟ ਹੋਏਗੀ, ਤੁਹਾਨੂੰ ਇਹ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ।
ਕਿਹੜੀ ਧਾਰਾ ਦੇ ਤਹਿਤ ਹੁੰਦਾ ਜੀ ਇਹ ਸਾਰਾ ਮਾਮਲਾ?
ਇਹ 223 ਦੇ BNS ਦੇ ਅਧੀਨ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਦਰਅਸਲ ਇਹ ਮਾਨਯੋਗ DC ਸਾਹਿਬ ਵੱਲੋਂ ਇੱਕ ਇਸ ਤੇ ਆਰਡਰ ਵੀ ਲਿਖਤ ਪਾਸ ਕੀਤੇ ਹੋਏ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਜਿਹੜਾ ਕੇਸ ਹੈ ਦਰਜ ਰਜਿਸਟਰ ਕੀਤਾ ਜੀ।
ਇਹ ਜਿਹੜਾ ਮੇਨ ਜਿਵੇਂ ਆ ਹੋਰ ਵੀ ਦੁਕਾਨਦਾਰ ਵੇਚਦੇ, ਉਹਨਾਂ ਨੂੰ ਕੀ ਮੈਸੇਜ ਆ ਜਾਂ ਜੋ ਤੁਹਾਡੇ ਵੱਲੋਂ?
ਦੇਖੋ, ਇਹ ਪਹਿਲੀ ਗੱਲ ਤਾਂ ਇਹ ਸੋਸਾਇਟਲ ਪੁਆਇੰਟ ਆਫ View ਨਾਲ ਹੀ ਜੇ ਦੇਖਿਆ ਜਾਵੇ ਤਾਂ ਇਹ ਬਹੁਤ ਮਾੜੀ ਚੀਜ਼ ਹੈ ਇਹ ਚਾਈਨਾ ਡੋਰ। ਇਹਦੇ ਨਾਲ ਜਿਹੜੇ ਪੰਛੀ ਵੀ ਨੇ, ਇਨਸਾਨ ਵੀ ਨੇ, ਸਭ ਨੂੰ ਹੀ ਨੁਕਸਾਨ ਹੁੰਦਾ ਹੈ। ਆਪਾਂ ਪਿਛਲੇ ਦਿਨਾਂ 'ਚ ਦੇਖਿਆ ਵੀ ਹੈ, ਕਈ ਇਹੋ ਜਿਹੇ ਇੰਸੀਡੈਂਟ ਆਪਣੇ ਸਾਹਮਣੇ ਆਏ ਨੇ ਕਿ ਕਈ ਜਿਹੜੇ ਪੰਛੀ ਨੇ ਉਹਨਾਂ ਦੇ ਸੱਟਾਂ ਲੱਗੀਆਂ ਨੇ, ਕਈਆਂ ਦੀ ਵਾਹੀਕਲ ਚਲਾਉਂਦੇ ਹੋਏ ਉਹਨਾਂ ਦੀ ਸੱਟਾਂ ਖਾਧੀਆਂ ਨੇ ਕਈਆਂ ਨੇ ਅੱਡ ਅੱਡ ਥਾਵਾਂ 'ਤੇ। ਅਤੇ ਇਸ ਰਿਗਾਰਡਿੰਗ ਮਤਲਬ ਸਾਰਿਆਂ ਨੂੰ ਹੀ ਸਾਡੇ ਵੱਲੋਂ ਇਹ ਸੁਨੇਹਾ ਹੈ ਕਿ ਖੁਸ਼ੀਆਂ ਲਈ ਮਨਾਏ ਜਾਂਦੇ ਆ ਤਿਉਹਾਰ, ਤਾਂ ਇਸ ਲਈ ਪਲੀਜ਼ ਇਸ ਦੀ ਵਰਤੋਂ ਕਰਕੇ ਕਿਸੇ ਹੋਰ ਦਾ ਨੁਕਸਾਨ ਆਪਾਂ ਨਾ ਕਰੀਏ। ਅਗਰ ਫੇਰ ਵੀ ਜੇਕਰ ਕੋਈ ਇਸ ਦੀ ਹੁਣ ਵਰਤੋਂ ਕਰੂਗਾ ਤਾਂ ਉਹਨੂੰ ਬਹੁਤ ਹੀ ਸਖਤੀ ਨਾਲ ਅਸੀਂ ਨਜਿੱਠਾਂਗੇ।
ਸਰ, ਕਈ ਬੱਚੇ ਪਤੰਗ ਚੜਾਉਂਦੇ ਨੇ, ਬੱਚਿਆਂ ਤੇ ਕੀ ਮਾਮਲਾ ਦਰਜ ਹੋ ਜਾਂ ਉਹਨਾਂ ਨੂੰ ਪੇਰੈਂਟਸ ਵੀ ਇਨਵੋਲਵ ਕਰੋ ਬੱਚੇ?
ਦੇਖੋ, ਅਸੀਂ ਐਜ਼ ਪਰ ਲਾਅ ਹੀ ਇਹਨੂੰ ਅਮਲ ਵਿੱਚ ਲਿਆਵਾਂਗੇ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਅਸੀਂ ਆਪਣੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ। ਬਟ ਬੱਚਿਆਂ ਨੂੰ ਅਸੀਂ ਸੁਚੇਤ ਕਰਨਾ ਚਾਹੁੰਦੇ ਹਾਂ ਅਤੇ ਉਹਨਾਂ ਨੂੰ ਹਦਾਇਤ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਚਾਈਨਾ ਡੋਰ ਨੂੰ ਨਾ ਵਰਤੋ। ਜਿਹੜੀ ਆਮ ਡੋਰ ਹੈ, ਖੁਸ਼ੀਆਂ ਦਾ ਤਿਉਹਾਰ ਤਾਂ ਉਹਦੇ ਨਾਲ ਵੀ ਮਨਾਇਆ ਜਾ ਸਕਦਾ ਹੈ, ਠੀਕ ਹੈ ਜੀ। ਕਿਸੇ ਹੋਰ ਨੂੰ ਨੁਕਸਾਨ ਪਹੁੰਚਾ ਕੇ ਆਪ ਖੁਸ਼ ਹੋਣਾ ਉਹ ਗਲਤ ਹੈ।
ਆਮ ਲੋਕਾਂ ਨੂੰ ਕੀ ਸੁਨੇਹਾ ਦਿਓਗੇ, ਕਿਵੇਂ ਤੁਹਾਡੇ ਨਾਲ ਸੰਪਰਕ ਕਰਨ ਜਾਂ ਉਹਨਾਂ ਨੂੰ ਕੀ ਕਹੋਗੇ?
ਆਮ ਲੋਕਾਂ ਨੂੰ ਮੇਰਾ ਇਹੀ ਸੁਨੇਹਾ ਹੈ, ਮੇਰੀ ਰਿਕੁਐਸਟ ਵੀ ਹੈ ਅਤੇ ਮਾੜੇ ਅਨਸਰਾਂ ਨੂੰ ਮੇਰੀ ਚੇਤਾਵਨੀ ਹੈ ਕਿ ਕਿਸੇ ਵੀ ਪ੍ਰਕਾਰ ਇਸ ਡੋਰ, ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਅਤੇ ਆਮ ਪਬਲਿਕ ਆਪਣੇ ਘਰਾਂ ਦੇ ਵਿੱਚ, ਆਪਣੇ ਛੱਤਾਂ ਦੇ ਪਤੰਗ ਵਗੈਰਾ ਜਿਹੜਾ ਕੋਈ ਉਡਾ ਰਿਹਾ ਤਾਂ ਉਹ ਕੋਈ ਵੀ ਆਮ ਡੋਰ ਜਿਹੜੀ ਬਾਜ਼ਾਰ 'ਚ ਅਵੇਲੇਬਲ ਹੈ ਉਹਨੂੰ ਯੂਜ਼ ਕਰਕੇ ਉਹ ਕਰ ਸਕਦਾ। ਬਟ ਜਿਹੜੀ ਆ ਮੌਤ ਦੀ ਡੋਰ ਹੈ, ਇਸ ਚੀਜ਼ ਤੋਂ ਇਹ ਗੁਰੇਜ਼ ਕਰਨ। ਅਦਰਵਾਈਜ਼ ਜੋ ਕਾਨੂੰਨ ਸਾਨੂੰ ਇਜਾਜ਼ਤ ਦਊਗਾ, ਅਸੀਂ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਜਿਹੜਾ ਬੱਚਾ ਉਡਾਉਂਦਾ, ਉਹਦੇ ਪੇਰੈਂਟਸ ਨੂੰ ਵੀ ਪਤਾ ਹੁੰਦਾ ਕਿ ਇਹ ਚਾਈਨੀਜ਼ ਡੋਰ ਆ, ਉਹ ਕਿਉਂ ਨਹੀਂ ਇਸ ਚੀਜ਼ ਨੂੰ ਲੈ ਕੇ?
ਦੇਖੋ, ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਇਸ ਚੀਜ਼ ਸੰਬੰਧੀ ਜਾਣੂ ਕਰਾਇਆ, ਅਸੀਂ ਜਾਗਰੂਕ ਵੀ ਕੀਤਾ, ਅਸੀਂ ਫਲੈਕਸ ਵੀ ਛਪਵਾਏ ਸੀਗੇ ਪਿੱਛੇ। ਤਾਂ ਹੁਣ ਇਸ ਚੀਜ਼ ਦਾ ਅਸਰ ਵੀ ਦੇਖਣ ਨੂੰ ਮਿਲਿਆ। ਬਹੁਤ ਆਮ, ਜਿਵੇਂ ਪਹਿਲਾਂ ਕਦੀ ਆਮ ਮਿਲਦੀਆਂ ਹੁੰਦੀਆਂ ਸੀ, ਹੁਣ ਇਹ ਬਿਲਕੁਲ ਹੀ ਬੈਨਡ ਹੈ ਅਤੇ ਬਹੁਤ ਹੀ ਔਖੇ, ਜਿਵੇਂ ਲੁੱਕ ਛੁਪ ਕੇ ਦੇ ਰਿਹਾ ਸੀਗਾ, ਤਾਂ ਇਹਨੂੰ ਕਾਬੂ ਕਰ ਲਿਆ। ਤਾਂ ਸਾਨੂੰ ਉਮੀਦ ਹੈ ਕਿ ਹੁਣ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੂਗਾ। ਅਤੇ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਉਣ, ਜਾਗਰੂਕ ਕਰਨ ਕਿ ਇਸ ਡੋਰ ਦੀ ਵਰਤੋਂ ਉਹ ਨਾ ਕਰਨ।
ਕਿੰਨੇ ਕੁ ਦੀ ਵੇਚਦਾ ਸੀਗਾ ਇੱਕ ਗੁੱਤ ਜੀ ਇਹ, ਕੋਈ ਲੱਗਿਆ ਪਤਾ ਮੁੱਢਲੀ ਜਾਣਕਾਰੀ?
ਸਰ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਤੁਹਾਨੂੰ ਅਸੀਂ ਵੱਖਰੇ ਤੌਰ ਤੇ ਦੱਸ ਦਾਂਗੇ ਵੀ ਕਿੰਨੇ ਕੁ ਦੀ ਇਹਦੀ ਕੀਮਤ ਸੀਗੀ ਇਹਦੀ।
Star News Punjabi TV ਲਈ ਨਾਭਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.